ਜੇਕਰ ਕਿਸੇ ਨੇ ਨੌਕਰੀ ਕਰਨੀ ਹੁੰਦੀ ਆ ਤਾਂ ਹਿੰਮਤ ਦਿਖਾਉਣੀ ਪੈਂਦੀ ਆ, ਜਜ਼ਬਾ ਦਿਖਾਉਣਾ ਪੈਂਦਾ ਹੈ। ਇਸ ਲੇਡੀਜ਼ ਦਾ ਜਜ਼ਬਾ ਮਿਸਾਲ ਬਣ ਗਿਆ। ਮਿਸਾਲ ਕਿਵੇਂ ਬਣਿਆ ਦੋਸਤੋ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ। ਹਿਮਾਚਲ ਦੇ ਮੰਡੀ ਏਰੀਏ ਦੀ ਵੀਡੀਓ ਤੇ ਇੱਥੇ ਹੈਲਥ ਵਰਕਰ ਜਿਹੜੀ ਹੈ, ਜਿਨ੍ਹਾਂ ਨੂੰ ਆਸ਼ਾ ਵਰਕਰ ਵੀ ਕਹਿ ਦਿੰਦੇ, ਜਿਹੜੇ ਟੀਕਾਕਰਨ ਕਰਦੇ ਨੇ, 2 ਮਹੀਨਿਆਂ ਦੇ ਬੱਚੇ ਦੇ ਟੀਕਾ ਲਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ, ਚਾਰੇ ਪਾਸੇ ਕਹਿੰਦੇ ਪਾਣੀ ਪਾਣੀ ਹੋਇਆ ਪਿਆ, ਪਰ ਫਿਰ ਵੀ ਆਪਣੀ ਡਿਊਟੀ ਸਮਝਦੇ ਹੋਏ ਜਿਹੜੀ ਹੈ ਉਹ ਪਾਣੀ ਦੇ ਪੱਥਰਾਂ ਦੇ ਉੱਪਰ ਦੀ ਉਹ 2 ਮਹੀਨੇ ਦੀ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਲਈ, ਟੀਕਾ ਲਗਾਉਣ ਦੇ ਲਈ, ਆਪਣੀ ਡਿਊਟੀ ਨਿਭਾਉਣ ਦੇ ਲਈ ਉਹ ਪਾਰ ਕਰ ਰਹੀ ਹੈ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਸਲੂਟ ਬਣਦਾ ਹੈ ਇਸ ਲੇਡੀਜ਼ ਨੂੰ, ਕਿਉਂਕਿ ਬਹੁਤ ਸਾਰੇ ਲੋਕ ਨੇ ਆਪਣੇ ਕੰਮਾਂ ਤੋਂ ਕਤਰਾਉਂਦੇ ਨੇ, ਆਪਣੀ ਜੌਬ ਤੋਂ ਕਤਰਾਉਂਦੇ ਨੇ, ਆਪਣੀਆਂ ਡਿਊਟੀਆਂ ਜਿਹੜੀਆਂ ਉਹ ਤਨਦੇਹੀ ਨਾਲ ਨਹੀਂ ਕਰਦੇ। ਇਸ ਲੇਡੀਜ਼ ਦੇ ਲਈ ਸਲੂਟ ਬਣਦਾ ਦੋਸਤੋ, ਸ਼ੇਅਰ ਕਰਨਾ ਬਣਦਾ ਹੈ ਕਿ ਇਸ ਭੈਣ ਨੇ ਜਿਹੜੀ ਆਪਣੀ ਡਿਊਟੀ ਆ ਉਹ ਬਖੂਬੀ ਸਮਝੀ ਹੈ ਤੇ ਮਿਸਾਲ ਬਣ ਗਈ ਹੈ ਲੋਕਾਂ ਦੇ ਲਈ। ਮਿਸਾਲ ਇਸ ਕਰਕੇ ਕਿ ਡਿਊਟੀ ਜਿਹੜੀ ਹੈ ਉਹ ਨਾਰਮਲ ਹੁੰਦੀ ਆ, ਪਰ ਇਸ ਲੇਡੀਜ਼ ਦੀ ਡਿਊਟੀ ਜਿਹੜੀ ਆ ਜੋਖਿਮ ਭਰੀ ਹੈ। ਜਾਨ ਤਲੀ ਤੇ ਧਰ ਕੇ ਜਿਹੜੀ ਹੈ ਆਪਣੀ ਡਿਊਟੀ ਨਿਭਾਉਣ ਦੇ ਲਈ ਪੱਥਰਾਂ ਦੇ ਉੱਪਰੋਂ ਦੀ ਜਾ ਰਹੀ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਵੀ ਬਹਿ ਵੀ ਸਕਦੀ ਹੈ ਪਾਣੀ ਦੇ ਵਿੱਚ, ਕਿਸ ਤਰੀਕੇ ਦੇ ਨਾਲ ਲਹਿਰਾਂ ਚੱਲ ਰਹੀਆਂ ਨੇ, ਪਰ ਇਸ ਲੇਡੀਜ਼ ਨੇ ਟੈਨਸ਼ਨ ਨਹੀਂ ਲੈਤੀ, ਜਿਹੜੀ ਪਰਵਾਹ ਨਹੀਂ ਕੀਤੀ ਆਪਣੀ ਜ਼ਿੰਦਗੀ ਦੀ, ਪਰ ਆਪਣੀ ਡਿਊਟੀ ਨੂੰ ਤਨਦੇਹੀ ਦੇ ਨਾਲ ਨਿਭਾ ਰਹੀ ਹੈ। ਤਾਂ ਦੋਸਤੋ, ਤੁਹਾਡੀ ਨਜ਼ਰ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ ਨੇ ਜਿਹੜੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਨੇ, ਇਸ ਤਰੀਕੇ ਦੇ ਨਾਲ, ਜਜ਼ਬੇ ਦੇ ਨਾਲ, ਹਿੰਮਤ ਦੇ ਨਾਲ ਆਪਣੀ ਨੌਕਰੀ ਕਰਦੇ ਨੇ? ਤਾਂ ਉਹ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨ। ਉਹਨਾਂ ਦੋਸਤਾਂ ਤੱਕ ਵੀਡੀਓ ਪਹੁੰਚਾ ਦਿਓ ਜਿਹੜੇ ਘਰੇ ਬੈਠੇ ਕਿਸਮਤ ਦੀ ਉਡੀਕ ਕਰਦੇ ਨੇ ਕਿ ਕਿਸਮਤ ਆ ਕੇ ਦਰਵਾਜ਼ਾ ਖੜਕਾਊਗੀ ਤੇ ਫੇਰ ਕਿਤੇ ਜਾ ਕੇ ਕਾਮਯਾਬ ਹੋਵਾਂਗੇ। ਕਾਮਯਾਬ ਇਹ ਲੋਕ ਹੁੰਦੇ ਨੇ ਜਿਹੜੇ ਮਿਹਨਤ ਕਰਦੇ ਨੇ, ਜਾਨ ਤਲੀ ਤੇ ਰੱਖ ਕੇ ਆਪਣੀ ਡਿਊਟੀ ਨਿਭਾਉਂਦੇ ਨੇ। ਤਾਂ ਦੋਸਤੋ, ਇਸ ਲੇਡੀਜ਼ ਦੇ ਲਈ ਜਿਹੜਾ ਸ਼ੇਅਰ ਕਰਨਾ ਬਣਦਾ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਆ। ਨਾਮ ਕਮਲਾ ਦੇਵੀ ਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਨੇ ਬੜਾ ਪਿਆਰ ਦਿੱਤਾ ਇਸ ਵੀਡੀਓ ਨੂੰ। ਤਾਂ ਹੁਣ ਤੁਸੀਂ ਪਿਆਰ ਦੇਣਾ ਇਸ ਵੀਡੀਓ ਨੂੰ ਤੇ ਉਹਨਾਂ ਲੋਕਾਂ ਤੱਕ ਪਹੁੰਚਾਇਓ ਜਿਹੜੇ ਕਹਿ ਸਕਦੇ ਆ ਵੀ ਮਾਯੂਸ ਹੋ ਕੇ ਘਰਾਂ ਦੇ ਵਿੱਚ ਬੈਠੇ ਨੇ, ਤਾਂ ਪਤਾ ਲੱਗੇ ਵੀ ਜੇਕਰ ਕੰਮ ਕਰਨ ਦਾ ਜਜ਼ਬਾ ਹੋਵੇ ਤਾਂ ਕੀ ਨਹੀਂ ਹੋ ਸਕਦਾ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।